ਨਹੀਂ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਸਾਡੇ ਡੀਆਈਜੀ ਰੇਂਜ ਸਾਹਿਬ, ਉਹਨਾਂ ਦੇ ਸਾਰਿਆਂ ਦੀ ਇਨਸਟਰਕਸ਼ਨਸ ਤੇ ਜਿਹੜਾ ਇਹ ਮੁਹਿੰਮ ਪੂਰੀ ਜ਼ੋਰਦਾਰ ਤਰੀਕੇ ਨਾਲ ਜਿਹੜੀ ਫਿਰੋਜ਼ਪੁਰ 'ਚ ਚੱਲ ਰਹੀ ਆ, ਤੇ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਡੀਐਸਪੀ ਆਰ, ਐਸਪੀਡੀ ਸਾਹਿਬ, ਡੀਐਸਪੀ ਆਰ ਤੇ ਸਾਡੇ ਐਸਐਚਓ ਘੱਲ ਖੁਰਦ, ਇਹਨਾਂ ਦੀ ਅਹ, ਮਿਹਨਤ ਸਦਕਾ ਇੱਕ ਬਹੁਤ ਵਧੀਆ ਰਿਕਵਰੀ ਹੋਈ, ਜਿਹਦੇ ਵਿੱਚ ਮੁਕੱਦਮਾ ਨੰਬਰ ਉਨਾਹਠ ਇੱਕੀ ਪੰਜ ਪੱਚੀ ਇੱਕੀ ਐਨਡੀਪੀਐਸ ਥਾਣਾ ਘੱਲ ਖੁਰਦ ਦਰਜ ਕਰਕੇ ਤਿੰਨ ਜਣੇ ਅਰੈਸਟ ਕੀਤੇ ਆ ਤੇ ਉਹਨਾਂ ਪਾਸੋਂ ਦੋ ਕਿਲੋ ਸੱਤਰ ਗ੍ਰਾਮ ਹੈਰੋਇਨ, ਪੱਚੀ ਲੱਖ ਬਾਰਾਂ ਹਜ਼ਾਰ ਰੁਪਏ ਡਰੱਗ ਮਨੀ ਤੇ ਇੱਕ ਆਰਟੀਗਾ ਕਾਰ ਇਹਨਾਂ ਤੋਂ ਬਰਾਮਦ ਹੋਈ ਹੈ। ਤੇ ਇਹ ਜਿਹੜੇ ਅ, ਦੋਸ਼ੀ ਜਿਹੜੇ ਇਹਨਾਂ ਚੋਂ ਹੈਗੇ ਕਰਨ ਕੁਮਾਰ ਉਰਫ ਘ- ਘੰਨੀ, ਰੋਹਿਤ ਭੱਟੀ, ਆਕਾਸ਼ਦੀਪ ਉਰਫ ਆਕਾਸ਼, ਇਹ ਸਾਰੇ ਬੁੱਕਨ ਖਾਂ ਬੁੱਕਨ ਖਾਂ ਵਾਲਾ ਪਿੰਡ ਜਿਹੜਾ ਹੈਗਾ ਥਾਣਾ ਕੁਲਗੜ੍ਹੀ ਚ, ਉੱਥੋਂ ਦੇ ਹੈਗੇ ਆ। ਤੇ ਇਹਨਾਂ ਤੇ ਪਹਿਲਾਂ ਵੀ ਜਿਹੜਾ ਕਰਨ ਕੁਮਾਰ ਉਰਫ ਘਨੀ ਆ, ਉਹਦੇ ਤੇ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਵੀ ਦਰਜ ਆ ਤੇ ਇੱਕ ਉਹਦੇ ਚ ਆਰਮਜ਼ ਐਕਟ ਵੀ ਦਰਜ ਆ। ਇਵੇਂ ਆਕਾਸ਼ਦੀਪ ਤੇ ਵੀ ਇੱਕ ਮੁਕੱਦਮਾ ਐਨਡੀਪੀਐਸ ਦਾ ਪਹਿਲਾਂ ਦਰਜ ਆ, ਪੰਜਾਹ ਗ੍ਰਾਮ ਹੈਰੋਇਨ ਦਾ। ਇਹ ਇਹ ਤਿੰਨੇ ਜਣੇ ਇਹਨਾਂ ਨੇ ਜਦੋਂ ਇਨਫੋਰਮੇਸ਼ਨ ਵੀ ਸੀ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਉਹਦੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਇੰਨੀ ਭਾਰੀ ਮਾਤਰਾ 'ਚ ਡਰੱਗ ਮਨੀ ਤੇ ਆ ਜਿਹੜੀ ਡਰੱਗਸ ਦੋ ਕਿਲੋ ਸੱਤਰ ਗ੍ਰਾਮ ਹੈਰੋਇਨ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਦੇਖਣ ਵਾਲੀ ਗੱਲ ਹੈ, ਇਹ ਸਾਰਾ ਹਵਾਲਾ ਰਾਹੀਂ ਇਹ ਜਿਹੜੇ ਅੱਗੇ ਦੇ ਕਰਦੇ ਸੀਗੇ ਇਹਦੇ ਡੀਲਿੰਗਸ ਤੇ ਜਿਹੜੇ ਇਹਦੇ ਡਰੱਗਸ ਲੈ ਕੇ ਲੈਣ ਦੇਣ ਸੰਬੰਧੀ ਜਿਹੜੇ ਪੈਸੇ ਹਵਾਲਾ ਰਾਹੀਂ ਅੱਗੇ ਪਿੱਛੇ ਮੂਵ ਕਰਦੇ ਸੀ, ਤਾਂ ਉਸ ਸੰਬੰਧੀ ਵੀ ਸਾਨੂੰ ਹੋਰ ਵੀ ਇਹਨਾਂ ਦਾ ਕਾਫੀ ਨੈਟਵਰਕ ਇਹਦੇ ਸਾਹਮਣੇ ਆਉਣਾ ਹੈ। ਇਹਨਾਂ ਦੇ ਕੋਲ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਹੋਰ ਵੀ ਕਾਫੀ ਗੱਲਾਂ ਜਿਹੜੀਆਂ ਸਾਹਮਣੇ ਆਈਆਂ, ਜਿਹੜੀ ਅਸੀਂ ਉਹਨੂੰ ਫੋਲੋ ਕਰਕੇ ਅੱਗੇ ਆਉਂਦੇ ਦਿਨਾਂ ਦੇ ਵਿੱਚ ਫਿਰ ਤੁਹਾਨੂੰ ਹੋਰ ਇਹਦੇ ਸੰਬੰਧੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ।